ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਖਬਰ, ਪੰਜਾਬ Congress ਪਾਰਟੀ ਦੇ ਵਿੱਚ ਹੁਣ ਪੂਰੀ ਹਲਚਲ ਹਲਚਲ ਜਾਂ ਕਹਿ ਦਈਏ ਖਲਬਲੀ ਮਚ ਚੁੱਕੀ ਹੈ ਪ੍ਰਧਾਨਗੀ ਨੂੰ ਲੈ ਕੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅਰਸ਼ਦੀਪ ਸਿੰਘ ਕਲੇਰ ਨੇ ਇਹ ਬੜੇ ਵੱਡੇ ਇਲਜ਼ਾਮ ਲਗਾਏ ਸੀ, ਤੰਜ ਕੱਸੇ ਸੀ Raja warring ਜੋ ਮੌਜੂਦਾ ਪ੍ਰਧਾਨ ਨੇ ਅਤੇ ਸਾਂਸਦ ਵੀ ਨੇ ਹਲਕਾ ਲੁਧਿਆਣਾ ਤੋਂ। ਉਹਨਾਂ ਨੇ ਕਿਹਾ ਕਿ ਜਦੋਂ ਦੇ Raja warring party ਦੇ ਪ੍ਰਧਾਨ ਬਣੇ ਨੇ, ਉਹਨਾਂ ਦੀ ਤਾਂ ਕੋਈ ਮੰਨਦਾ ਹੀ ਨਹੀਂ, ਕਿਉਂਕਿ ਪਾਰਟੀ ਦੇ ਵਿੱਚ ਇਨਡਿਸਿਪਲਨ ਜਿਹੜਾ ਪੂਰੀ ਤਰ੍ਹਾਂ ਕ੍ਰੀਏਟ ਹੈ ਇਹਨਾਂ ਦਿਨਾਂ ਦੇ ਵਿੱਚ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਇਹ ਜਾਣਕਾਰੀਆਂ ਮਿਲ ਰਹੀਆਂ ਨੇ ਕਿ Raja warring ਦੀ ਕੁਰਸੀ ਨੂੰ ਢਾਹ ਲੱਗ ਸਕਦੀ ਹੈ, ਜਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ Raja warring ਦੀ ਪ੍ਰਧਾਨਗੀ ਵਾਲੀ ਕੁਰਸੀ ਜਿਹੜੀ ਖੋਹੀ ਜਾ ਸਕਦੀ ਹੈ। ਦੂਜੇ ਪਾਸੇ ਸੂਤਰ ਇਹ ਵੀ ਦੱਸਦੇ ਨੇ Raja warring ਹੁਣ ਸਾਂਸਦ ਬਣ ਚੁੱਕੇ ਨੇ ਹਲਕਾ ਲੁਧਿਆਣਾ ਤੋਂ। ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਉਹ ਬੜੇ ਬਿਜ਼ੀ ਚੱਲ ਰਹੇ ਨੇ ਸੰਸਦ ਭਵਨ ਦੇ ਵਿੱਚ, ਇਸ ਲਈ ਉਹ ਆਪਣੇ ਆਪ ਹੀ ਜਿਹੜਾ ਪ੍ਰਧਾਨਗੀ ਵਾਲਾ ਸਿਹਰਾ ਹੈ ਉਹ ਹੋਰ ਕਿਸੇ ਦੇ ਸਿਰ ਉੱਤੇ ਮੜ੍ਹਨਾ ਚਾਹੁੰਦੇ ਨੇ। ਇਹ ਦੱਸਿਆ ਜਾ ਰਿਹਾ ਹੈ ਕਿ Raja warring ਇੱਕ ਭਾਲ ਦੇ ਵਿੱਚ ਨੇ ਜਿਹੜਾ ਉਹਨਾਂ ਦਾ ਕੋਈ ਖਾਸਮ ਖਾਸ ਹੋਵੇ Congress ਪਾਰਟੀ ਦੇ ਵਿੱਚ ਅਤੇ ਜਿਹਨੂੰ ਜਿਹੜੀ ਪ੍ਰਧਾਨਗੀ ਦਿੱਤੀ ਜਾਵੇ, ਕਿਉਂਕਿ ਸਿੱਖ ਚਿਹਰਾ ਨੇ। ਹੁਣ ਇਹ ਵੀ ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕਿ ਜਿਹੜੇ ਸੁਨੀਲ ਕੁਮਾਰ ਜਾਖੜ ਨੇ ਉਹਨਾਂ ਤੱਕ ਵੀ ਜਿਹੜੀ ਅਪਰੋਚ ਕੀਤੀ ਜਾ ਰਹੀ ਨੇ। ਕੁਝ ਕਾਂਗਰਸੀ ਆਗੂ ਜਿਹੜੇ ਨੇ ਉਹ ਮਨਾਉਣ ਲੱਗੇ ਹੋਏ ਨੇ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਨੂੰ, ਕਿਉਂਕਿ ਉਹ ਹਿੰਦੂ ਚਿਹਰਾ ਹੋਣ ਦੇ ਨਾਲ ਨਾਲ ਇੱਕ ਚੰਗੇ ਬੁਲਾਰੇ, ਵਰਕਰ, ਇੱਕ ਕਿਸਾਨੀ ਪਰਿਵਾਰ ਤੋਂ ਵੀ ਬਿਲੋਂਗ ਕਰਦੇ ਨੇ। ਜੇ ਗੱਲ ਕਰੀਏ Congress ਦੀ ਪ੍ਰਧਾਨਗੀ ਦੀ, ਪੰਜਾਬ ਨੂੰ ਲੈ ਕੇ ਸਭ ਤੋਂ ਉੱਪਰ ਜਿਹੜਾ ਨਾਮ ਆ ਰਿਹਾ ਹੈ ਉਹ ਆ ਰਿਹਾ ਹੈ ਵਿਜੇ ਇੰਦਰ ਸਿੰਘ ਸਿੰਗਲਾ ਦਾ, ਜਿਹੜੇ ਯੂਥ Congress ਦੇ ਪਹਿਲਾਂ ਪ੍ਰਧਾਨ ਵੀ ਰਹਿ ਚੁੱਕੇ ਨੇ ਪੰਜਾਬ ਵੱਲੋਂ, ਅਤੇ ਦੂਸਰੇ ਪਾਸੇ ਵਿਰੋਧੀ ਧਿਰ ਦੇ ਨੇਤਾ ਅਤੇ ਸਾਬਕਾ ਆਗੂ Congress ਪਾਰਟੀ ਦੇ ਰਾਹੁਲ ਗਾਂਧੀ ਦੇ ਖਾਸਮ ਖਾਸ ਮੰਨੇ ਜਾਂਦੇ ਨੇ। ਸੂਤਰ ਇਹ ਕਹਿ ਰਹੇ ਨੇ ਜੇ ਵਿਜੇ ਇੰਦਰ ਜਿਹੜੇ ਸਿੰਗਲਾ ਨੇ ਉਹ ਖਾਸਮ ਖਾਸ ਹੋਣ ਦੇ ਨਾਲ ਨਾਲ ਰਾਹੁਲ ਗਾਂਧੀ ਦੀ ਧਿਰੇ ਦੇ ਵਿੱਚ ਬੜਾ ਉਹਨਾਂ ਦਾ ਮਜ਼ਬੂਤ ਜਿਹੜਾ ਕੱਦ ਮੰਨਿਆ ਜਾਂਦਾ ਹੈ, ਅਕਸ ਮੰਨਿਆ ਜਾਂਦਾ ਹੈ, ਅਤੇ ਕੋਈ ਵੀ ਗੱਲ ਜਿਹੜੀ ਹੈ ਰਾਹੁਲ ਗਾਂਧੀ ਸਿੰਗਲਾ ਸਾਹਿਬ ਦੀ ਨਹੀਂ ਟਾਲਦੇ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬੜਾ ਵੱਡਾ ਧਮਾਕਾ ਹੋਵੇਗਾ Congress ਦੀ ਪ੍ਰਧਾਨਗੀ ਨੂੰ ਲੈ ਕੇ। ਵਿਜੇ ਇੰਦਰ ਸਿੰਘ ਸਿੰਗਲਾ ਨੇ ਜਿਹੜੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ Congress ਪਾਰਟੀ ਦੇ ਪ੍ਰਧਾਨ ਬਣ ਸਕਦੇ ਨੇ। ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀਆਂ ਖਬਰਾਂ ਆਈਆਂ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Raja warring ਜਿਹੜੇ ਸਾਂਸਦ ਬਣ ਚੁੱਕੇ ਨੇ ਲੁਧਿਆਣਾ ਦੇ ਵਿੱਚੋਂ, ਇਸ ਕਰਕੇ ਉਹ ਆਪਣੇ ਕੰਮਾਂ ਕਾਰਾਂ ਤੇ ਬਿਜ਼ੀ ਨੇ। ਉਹ ਦੋ ਅਹੁਦੇ, ਇੱਕ ਤਾਂ ਉਹ ਹੈ ਮੈਂਬਰ ਆਫ ਪਾਰਲੀਮੈਂਟ ਨੇ, ਦੂਜਾ ਅਹੁਦਾ ਹੈ ਪ੍ਰਧਾਨਗੀ ਵਾਲਾ, ਦੋਨਾਂ ਦੇ ਵਿੱਚੋਂ ਉਹਨਾਂ ਨੂੰ ਇੱਕ ਹੀ ਚੁਣਨਾ ਪਵੇਗਾ। ਦੂਸਰੇ ਪਾਸੇ ਇਹ ਵੀ ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕਿ ਬਹੁਤ ਸਾਰੇ ਜਿਹੜੇ ਕਾਂਗਰਸੀ ਆਗੂ ਨੇ, ਵਰਕਰ ਨੇ, ਉਹ ਜਿਹੜੇ ਸੁਨੀਲ ਕੁਮਾਰ ਜਾਖੜ ਨੇ, ਮੌਜੂਦਾ ਪ੍ਰਧਾਨ ਜਿਹੜੇ ਭਾਰਤੀ ਜਨਤਾ ਪਾਰਟੀ ਦੇ, ਉਹਨਾਂ ਨੂੰ ਮਨਾਉਣ ਲੱਗੇ ਹੋਏ ਨੇ। ਆਉਣ ਵਾਲੇ ਦਿਨਾਂ 'ਚ ਇਹ ਵੀ ਹੋ ਸਕਦਾ ਕਿ ਹਿੰਦੂ ਚਿਹਰਾ, ਜਿਸ ਤਰ੍ਹਾਂ ਵਿਜੇ ਇੰਦਰ ਸਿੰਗਲਾ ਨੇ, ਉਸੇ ਤਰ੍ਹਾਂ ਇੱਕ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੁਨੀਲ ਕੁਮਾਰ ਜਾਖੜ ਨੇ, ਉਹ ਵੀ ਹਿੰਦੂ ਚਿਹਰਾ ਨੇ। ਜਿਹੜੇ ਪੱਤੇ ਭਾਰਤੀ ਜਨਤਾ ਪਾਰਟੀ ਖੇਡ ਰਹੀ ਹੈ, ਉਹੀ ਪੱਤਾ ਆਉਣ ਵਾਲੇ ਦਿਨਾਂ ਦੇ ਵਿੱਚ Congress ਪਾਰਟੀ ਖੇਡਣ ਜਾ ਰਹੀ ਹੈ ਪੰਜਾਬ ਦੀ ਪ੍ਰਧਾਨਗੀ ਨੂੰ ਲੈ ਕੇ। ਧੰਨਵਾਦ।